H M news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਮਨਵੀਰ ਸਿੰਘ ਮਲਹਾਰ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਜੀ ਦੇ ਜੱਦੀ ਪਿੰਡ ਕੈਰੋਂ ਵਿਖੇ Congress ਸਰਕਾਰ ਵੱਲੋਂ ਸ਼ੁਰੂ ਕਰਾਈ ਗਈ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ lawuniversity ਆਮ ਆਦਮੀ ਪਾਰਟੀ ਦੀ ਨਲਾਇਕੀ ਕਾਰਨ ਬੰਦ ਹੋ ਚੁੱਕੀ ਹੈ। ਇਸ ਯੂਨੀਵਰਸਿਟੀ ਦਾ ਨਿਰਮਾਣ ਇਸ ਕਰਕੇ ਰੁਕ ਚੁੱਕਾ ਹੈ ਕਿਉਂਕਿ ਸਰਕਾਰ ਵੱਲੋਂ ਸੰਬੰਧਿਤ ਠੇਕੇਦਾਰ ਨੂੰ ਗ੍ਰਾਂਟ ਜਾਰੀ ਨਹੀਂ ਕੀਤੀ ਗਈ। ਦੋ ਸੌ ਅੱਸੀ ਕਰੋੜ ਵਾਲੇ ਇਸ ਪ੍ਰੋਜੈਕਟ ਨਾਲ ਪੰਜਾਬ, ਹਰਿਆਣਾ ਅਤੇ ਹਿਮਾਚਲ ਦੇ ਨੌਜਵਾਨਾਂ ਨੂੰ ਵਕਾਲਤੀ ਪੜ੍ਹਾਈ ਦੀ ਸਹੂਲਤ ਮਿਲਣੀ ਸੀ, ਪਰੰਤੂ ਆਮ ਆਦਮੀ ਪਾਰਟੀ ਨੇ ਭੋਰਾ ਵੀ ਪਰਵਾਹ ਨਾ ਕੀਤੀ। Congress ਸਰਕਾਰ ਨੇ ਉਸ ਸਮੇਂ ਇਸ ਪ੍ਰੋਜੈਕਟ ਲਈ ਪੰਦਰਾਂ ਕਰੋੜ ਦੀ ਰਾਸ਼ੀ ਜਾਰੀ ਕਰਕੇ ਇਸ ਦਾ ਨਿਰਮਾਣ ਸ਼ੁਰੂ ਕਰਵਾਇਆ ਸੀ। ਪੱਟੀ ਦੇ ਸਾਬਕਾ ਵਿਧਾਇਕ harminder singh Gill ਇਸ ਪ੍ਰੋਜੈਕਟ ਦੇ ਬੰਦ ਹੋਣ ਨਾਲ ਕਾਫੀ ਲੋਹੇ ਲਾਖੇ ਹੋਏ ਨਜ਼ਰ ਆਉਂਦੇ ਹਨ। ਗਿੱਲ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਨਾਕਾਮ ਸਾਬਿਤ ਹੋਈ ਹੈ ਅਤੇ ਸਰਕਾਰ ਨੂੰ ਇਸ ਪ੍ਰੋਜੈਕਟ ਦੀ ਅਹਿਮੀਅਤ ਹੀ ਨਹੀਂ ਪਤਾ। ਹੋਰ harminder singh Gill ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਦੋਸਤੋ, ਗੁਰੂ ਤੇਗ ਬਹਾਦਰ lawuniversity Kairon Tarn Taran ਇੱਕ Congress ਸਰਕਾਰ ਵੱਲੋਂ ਕੀਤਾ ਇਤਿਹਾਸਕ ਕੰਮ ਸੀ, ਜਿਹਦੇ ਤਹਿਤ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਚਾਰ ਸੌ ਸਾਲਾ ਪ੍ਰਕਾਸ਼ ਦਿਹਾੜਾ ਸੀ, ਉਸ ਵੇਲੇ ਪੰਜਾਬ ਦੀ ਅਸੈਂਬਲੀ ਨੇ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਤਰਨਤਾਰਨ ਜ਼ਿਲ੍ਹੇ ਵਿੱਚ ਸਟੇਟ lawuniversity ਬਣਾਉਣ ਦਾ ਫੈਸਲਾ ਕੀਤਾ ਸੀ ਔਰ ਇੱਕ ਇਤਿਹਾਸਕ ਫੈਸਲਾ ਸੀ ਔਰ ਉਹਦੇ ਵਾਸਤੇ ਜ਼ਮੀਨ ਦੀ ਨਿਸ਼ਾਨਦੇਹੀ ਕੀਤੀ ਗਈ। ਅਲਟੀਮੇਟਲੀ ਉਹ ਜ਼ਮੀਨ ਪੱਚੀ ਏਕੜ ਕੈਰੋਂ ਪਿੰਡ ਦੀ, ਜਿਹੜੀ ਐਜੂਕੇਸ਼ਨ ਡਿਪਾਰਟਮੈਂਟ ਦੀ ਸੀ, ਜਿਹੜੀ ਕਿਸੇ ਟਾਈਮ ਬਹੁਤ ਲੰਮਾ ਸਮਾਂ ਕਬਜ਼ੇ ਵਿੱਚ ਰਹੀ, ਅਸੀਂ ਕਬਜ਼ਾ ਮੁਕਤ ਕਰਾਈ, ਉਹ ਜਗ੍ਹਾ ਅਸੀਂ ਯੂਨੀਵਰਸਿਟੀ ਬਣਾਉਣ ਵਾਸਤੇ ਦਿੱਤੀ। ਔਰ Congress ਸਰਕਾਰ ਨੇ ਹੀ ਉਹਦਾ ਸਾਰੇ ਟੈਂਡਰ ਵਗੈਰਾ ਫਲੋਟ ਕਰਕੇ ਉਹਦੇ ਐਸਟੀਮੇਟ ਬਣਾ ਕੇ ਦੋ ਸੌ ਅੱਸੀ ਕਰੋੜ ਦੇ ਐਸਟੀਮੇਟ ਬਣੇ, ਜਿਨ੍ਹਾਂ ਨੂੰ ਪਾਸ ਕਰਕੇ ਅਲਟੀਮੇਟਲੀ ਜਦੋਂ ਸਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਪੰਜਾਬ ਦੇ ਬਣੇ ਤੇ ਉਦੋਂ ਗ੍ਰੇਡ ਗਰਾਊਂਡ ਬ੍ਰੇਕਿੰਗ ਸੈਰੇਮਨੀ ਹੋਈ, ਉਦੋਂ ਕੰਮ ਸ਼ੁਰੂ ਕਰਵਾਇਆ ਗਿਆ। ਕੰਮ ਚੱਲਦਾ ਰਿਹਾ, ਚਾਰ ਦੀਵਾਰੀ ਹੋ ਗਈ ਔਰ ਸਾਡੇ ਜਿਹੜੇ ਬਾਰਡਰ ਏਰੀਏ ਦੇ ਲੋਕ ਸਨ, ਜਿਹੜੇ ਨੌਜਵਾਨ ਬੱਚੇ ਸਨ, ਜਿਨ੍ਹਾਂ ਦੇ ਮਨ ਵਿੱਚ ਬਾਹਰ ਭੱਜਣ ਦੀ ਬੜੀ ਖਿੱਚ ਸੀ, ਉਹਨਾਂ ਵਾਸਤੇ ਬੜਾ ਵੱਡਾ ਵਰਦਾਨ ਸੀ ਇਹ, ਕਿਉਂਕਿ ਇਹਦੇ ਵਿੱਚ ਪਲੱਸ ਟੂ ਤੋਂ ਬਾਅਦ ਪੰਜ ਸਾਲਾ ਲਾਅ ਦਾ ਇੰਟੈਗਰੇਟਡ ਕੋਰਸ ਸੀਗਾ, ਤਾਂ ਕਿ ਬੱਚੇ ਜਿਹੜੇ ਇੱਧਰ ਉੱਧਰ ਭਟਕਣ ਦੀ ਬਜਾਏ ਆਪਣੇ ਪਿੰਡਾਂ ਦੇ ਲਾਗੇ ਇਸ ਯੂਨੀਵਰਸਿਟੀ ਦੇ ਵਿੱਚ ਭਾਵੇਂ ਗੱਡੀਆਂ, ਮੋਟਰਸਾਈਕਲ, ਸਕੂਟਰਾਂ ਤੇ, ਭਾਵੇਂ ਕਾਰਾਂ ਤੇ, ਭਾਵੇਂ ਰੇਲ ਤੇ ਆ ਸਕਦੇ, ਕਿਉਂਕਿ ਰੇਲ ਹੈੱਡ ਵੀ ਇਸ ਪਿੰਡ ਨਾਲ ਜੁੜਿਆ ਹੈ ਔਰ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਸੀ। ਪਰ ਮੌਜੂਦਾ ਸਰਕਾਰ ਨੇ ਇਹਦੀ ਅਹਿਮੀਅਤ ਦਾ ਖਿਆਲ ਨਾ ਕੀਤਾ, ਕਿਉਂਕਿ ਜਦੋਂ ਵਿਸ਼ਵ ਵਿਦਿਆਲਾ ਕਿਸੇ ਥਾਂ ਤੇ ਬਣਦਾ ਹੈ ਤੇ ਸਾਰੇ ਇਲਾਕੇ ਦੇ ਵਿਕਾਸ ਦੇ ਸਾਰੇ ਰਸਤੇ ਖੁੱਲ੍ਹ ਜਾਂਦੇ ਆ। ਇਹਦੇ ਨਾਲ ਸਾਡਾ ਜਿਹੜਾ ਬਾਰਡਰ ਬੈਲਟ, ਜਿੱਥੇ ਸਦਾ ਹੀ ਸਾਡੀ ਪੜ੍ਹਾਈ ਨੂੰ ਦਰਕਾਰਿਆ ਗਿਆ, ਪੜ੍ਹਾਈ ਪੱਖੋਂ ਪਛੜਿਆ ਸੀ, ਪੈਸੇ ਪੱਖੋਂ ਪਛੜਿਆ ਸੀ, ਉਹਦੇ ਵਾਸਤੇ ਇਹਨੇ ਬਹੁਤ ਵੱਡਾ ਰੋਲ ਅਦਾ ਕਰਨਾ ਸੀ। ਪਰ ਆਮ ਆਦਮੀ ਪਾਰਟੀ ਨੂੰ ਇਹਦੀ ਅਹਿਮੀਅਤ ਦੀ ਜਾਣਕਾਰੀ ਨਹੀਂ ਸੀ। ਇਹਨਾਂ ਦੇ ਜਿਹੜੇ ਅਣਜਾਣ ਮੰਤਰੀ, ਜਿਹੜੇ ਗੈਰ ਤਜਰਬੇਕਾਰ ਲੋਕ ਸਨ, ਉਹਨਾਂ ਨੇ ਇਹਦੇ ਵਾਸਤੇ ਲੋੜੀਂਦੇ ਪੈਸੇ ਮੁਹੱਈਆ ਕਰਾਉਣੇ ਬੰਦ ਕਰ ਦਿੱਤੇ, ਜਿਹਦੇ ਕਰਕੇ ਅੱਜ ਇਸ ਯੂਨੀਵਰਸਿਟੀ ਦੀ ਉਸਾਰੀ ਦਾ ਕੰਮ, ਕੰਸਟਰਕਸ਼ਨ ਦਾ ਕੰਮ ਬਿਲਕੁਲ ਬੰਦ ਹੋ ਗਿਆ ਔਰ ਲੋਕਾਂ ਦੇ ਚਿਹਰੇ ਬੜੇ ਮੁਰਝਾਏ ਗਏ। ਜਿਹੜੇ ਨੌਜਵਾਨ ਬੱਚੇ ਜਿਹੜੇ ਅੱਜ ਇਸ ਪੜ੍ਹਾਈ ਵਾਲੇ ਪਾਸੇ ਨੂੰ ਜਾ ਕੇ ਆਪਣਾ ਭਵਿੱਖ ਸਵਾਰਨਾ ਚਾਹੁੰਦੇ ਸੀ, ਉਹਨਾਂ ਦੇ ਕੈਰੀਅਰ ਤੇ ਫੁੱਲ ਸਟਾਪ ਲੱਗ ਗਿਆ। ਆਮ ਆਦਮੀ ਪਾਰਟੀ ਦਾ ਕੋਈ ਵੀ ਮੰਤਰੀ, ਕੋਈ ਵੀ ਸੰਤਰੀ, ਕੋਈ ਵੀ ਐਮਐਲਏ, ਕੋਈ ਵੀ ਅਧਿਕਾਰੀ ਉਹਨੇ ਕਦੇ ਵਿਜ਼ਿਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਔਰ ਅਸੀਂ ਪੁਰਜੋਰ ਸ਼ਬਦਾਂ 'ਚ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਔਰ ਇਹ ਗੱਲ ਕਹਿਣਾ ਚਾਹੁੰਦੇ ਕਿ ਯੂਨੀਵਰਸਿਟੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ ਬਣ ਰਹੀ ਸੀ, ਇਹ ਬਣ ਕੇ ਰਹੇਗੀ। ਆਉਣ ਵਾਲੇ ਸਮੇਂ ਵਿੱਚ ਜਦੋਂ ਵੀ ਸਾਂ Congress ਦਾ ਸਮਾਂ ਆਇਆ, ਅਸੀਂ ਇਹਦੇ ਵਾਸਤੇ ਬਕਾਇਦਾ ਜਿਹੜੇ ਲੋੜੀਂਦੇ ਪ੍ਰਬੰਧ ਹੋਣਗੇ ਕਰਾਂਗੇ, ਲੋੜੀਂਦੇ ਪੈਸਿਆਂ ਦਾ ਪ੍ਰਬੰਧ ਕਰਾਂਗੇ। ਔਰ ਹੁਣ ਵੀ ਸਰਕਾਰ ਨੂੰ ਅਸੀਂ ਪ੍ਰੈਸ਼ਰਾਈਜ਼ ਕਰਨ ਦੇ ਵਾਸਤੇ ਅਸੀਂ ਤੇਰਾਂ ਫਰਵਰੀ ਦਾ ਵਾਲੇ ਦਿਨ ਇੱਕ ਬਹੁਤ ਵੱਡੀ ਪ੍ਰੋਟੈਸਟ ਰੈਲੀ ਇਸ ਪੱਟੀ ਵਿਧਾਨ ਸਭਾ ਹਲਕੇ ਵਿੱਚ ਕਰਨ ਜਾ ਰਹੇ ਹਾਂ, ਜਿੱਥੇ ਸਾਰੇ ਪੰਜਾਬ ਦੇ ਵਿੱਚੋਂ ਸਾਰੀ Congress ਦੀ ਲੀਡਰਸ਼ਿਪ ਵੀ ਆਏਗੀ, ਸਾਰੇ ਲੋਕ ਵੀ ਆਉਣਗੇ ਔਰ ਸਰਕਾਰ ਨੂੰ ਮਜਬੂਰ ਕਰਾਂਗੇ, ਕਿਉਂਕਿ ਜਨਤਕ ਲਹਿਰਾਂ ਜਿਹੜੀਆਂ ਨੇ ਇਹ ਸਰਕਾਰਾਂ ਨੂੰ ਰਸਤਾ ਵਿਖਾਉਂਦੀਆਂ, ਸਰਕਾਰਾਂ ਨੂੰ ਮਜਬੂਰ ਕਰਦੀਆਂ ਕਿ ਜਿਹੜੇ ਕੰਮ ਲੋਕ ਭਲਾਈ ਦੇ ਨੇ ਉਹ ਕੰਮ ਕਦੇ ਰੁਕਣੇ ਨਹੀਂ ਚਾਹੀਦੇ, ਉਹਨਾਂ ਨੂੰ ਚਾਲੂ ਰੱਖਣ ਵਾਸਤੇ ਤੇਰਾਂ ਤਰੀਕ ਦੀ ਰੈਲੀ ਕਰ ਰਹੇ ਆ। ਔਰ ਮੈਂ ਇਹ ਗੱਲ ਐਲਾਨ ਕਰਨਾ ਚਾਹੁੰਦਾ ਕਿ ਯੂਨੀਵਰਸਿਟੀ ਸਾਡੇ ਬੱਚਿਆਂ ਦਾ ਭਵਿੱਖ ਹੈ, ਸਾਡੇ ਇਲਾਕੇ ਦਾ ਭਵਿੱਖ ਹੈ, ਇਹ ਬਣਨੀ ਚਾਹੀਦੀ ਔਰ ਬਣ ਕੇ ਰਹੇਗੀ।